ਪੰਜਾਬ ਦੇ ਵਿੱਚ ਬਣੇ ਹਾਲਾਤਾਂ 'ਚ ਜੇ ਦੇਖੀਏ ਤਾਂ ਇਸ ਸਮੇਂ ਦੇ ਦੌਰਾਨ ਪਰਵਾਸੀਆਂ ਨੂੰ ਲੈ ਕੇ ਬਹੁਤ ਵੱਡੇ ਤੌਰ ਦੇ ਉੱਤੇ ਲੋਕਾਂ ਦਾ ਰੋਸ ਜਾਗਿਆ ਹੋਇਆ ਹੈ। ਇੱਕ ਛੋਟੇ ਜਿਹੇ ਬੱਚੇ ਦੇ ਨਾਲ ਜੋ ਗਲਤ ਕੰਮ ਹੁਸ਼ਿਆਰਪੁਰ ਦੇ ਵਿੱਚ ਹੋਇਆ, ਉਦੋਂ ਬਾਅਦ ਲਗਾਤਾਰ ਮੂਵਮੈਂਟ ਚੱਲ ਰਹੀਆਂ ਨੇਗੀਆਂ। ਪਤਾ ਲੱਗ ਰਿਹਾ ਸੀ ਟੀਵੀ ਰਿਪੋਰਟ ਤੋਂ ਕਿ 27 ਪਿੰਡਾਂ ਦੇ ਵਿੱਚ ਮਤੇ ਪੈ ਗਏ ਨੇ ਕਿ ਕੋਈ ਤਸਦੀਕ ਨਹੀਂ ਕਰੂਗਾ ਜਿਹੜੇ ਪ੍ਰਵਾਸੀਆਂ ਦੇ ਡਾਕੂਮੈਂਟਸ ਨੇਗੇ ਸਰਕਾਰੀ ਤੌਰ ਦੇ ਉੱਤੇ। ਤੇ ਦੂਜੇ ਪਾਸੇ ਇਹ ਵੀ ਕਿ ਆਖਰ ਪ੍ਰਵਾਸੀ ਹੁਣ ਪਿੰਡਾਂ ਦੇ ਵਿੱਚ ਨਹੀਂ ਰਹਿਣਗੇ, ਯਾਨੀ ਕਿ ਪਿੰਡ ਦੀ ਬਾਹਰ ਵਾਲੀ ਜੂਹ ਤੇ ਜਿੱਥੇ ਮੋਟਰਾਂ ਹੋਣ ਜਾਂ ਖੇਤਾਂ ਦੇ ਵਿੱਚ, ਉੱਥੇ ਰਿਹਾ ਕਰਨਗੇ, ਪਿੰਡ ਦੇ ਵਿੱਚ ਆਉਣ ਦੀ ਆਗਿਆ ਨਹੀਂ ਹੋਊਗੀ। ਹਾਲਾਂਕਿ ਇਹ ਜਿਹੜੇ ਹਾਲਾਤ ਬਣਦੇ ਜਾ ਰਹੇ ਨੇ, ਜਦੋਂ ਅਸੀਂ ਵਿਸ਼ਵ ਦੇ ਕੰਨੀ ਨਿਗਾਹ ਮਾਰਦੇ ਹਾਂ ਤਾਂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਜਿਹੜੇ ਹਾਲਾਤ ਜੇ ਅਸੀਂ ਦੇਖੀਏ ਤਾਂ ਜਿੰਨੇ ਵੀਡੀਓ ਦੇ ਜ਼ਰੀਏ ਦਿਖ ਰਹੇ ਨੇ, ਸਾਡੀ ਮੂਵਮੈਂਟਾਂ ਦਾ ਕੁਝ ਨਹੀਂ, ਉੱਥੇ ਇਦੋਂ ਵੀ ਜ਼ਿਆਦਾ ਹਾਲਾਤ ਖਰਾਬ ਹੋਏ ਹੋਏ ਨੇ। ਪ੍ਰਵਾਸੀ ਸ਼ਬਦ ਦੇ ਵਿੱਚ ਹੀ ਦੇਖਿਆ ਜਾਵੇ, ਇਕੱਲਾ ਇਹ ਨਹੀਂ ਵੀ ਯੂਪੀ ਬਿਹਾਰ ਵਾਲੇ ਲੋਕ ਆਉਂਦੇ ਨੇ, ਬਾਕੀ ਆਲ ਸਟੇਟਸ ਦੇ ਲੋਕ ਵੀ ਉਸੇ ਦੇ ਵਿੱਚ ਆਉਂਦੇ ਨੇ। ਤੇ ਅਸੀਂ ਜਦੋਂ ਵਿਦੇਸ਼ਾਂ 'ਚ ਜਾਂਦੇ ਹਾਂ, ਸਾਡੇ ਵਾਸਤੇ ਵੀ ਆਹੀ ਸ਼ਬਦ ਦਿਖਣ ਨੂੰ ਮਿਲਦਾ ਹੈ। ਪਰ ਪ੍ਰਵਾਸੀਆਂ ਨੂੰ ਲੈ ਕੇ ਦੇਖਿਆ ਤਾਂ ਹਾਲਾਤ ਬਣੇ ਕਿਉਂ ਇਸ ਤਰ੍ਹਾਂ ਦੇ? ਪਹਿਲੀ ਗੱਲ ਜੇ ਹੁਸ਼ਿਆਰਪੁਰ ਵਾਲੇ ਮਸਲੇ ਦੀ ਕਰ ਲਈਏ ਤਾਂ ਉਦੋਂ ਪਹਿਲਾਂ ਵੀ ਦੇਖੀਏ ਤਾਂ ਪੰਜਾਬ ਦੇ ਵਿੱਚ ਮਹੀਨਾ 2 ਮਹੀਨੇ ਨਿਕਲਣ ਤੋਂ ਬਾਅਦ ਇਹ ਮਸਲਾ ਖੜਾ ਹੋ ਜਾਂਦਾ ਹੈ। ਗਿਣਤੀ ਲਾਜ਼ਮੀ ਜਿਹੀ ਗੱਲ ਹੈ ਵੀ ਬਹੁਤ ਜ਼ਿਆਦਾ ਵੱਧ ਗਈ ਹੈ। ਉਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਕਿ ਲੋਕਾਂ ਦੇ ਰਿਸੋਰਸਸ ਦੇ ਉੱਤੇ ਵੀ ਆਖਰ ਅਟੈਕ ਕਹਿ ਸਕਦੇ ਹਾਂ ਵੀ ਹੁੰਦਾ ਹੋਇਆ ਨਜ਼ਰ ਆਇਆ ਕਿ ਜਨਤਾ ਵਿਹਲੀ ਰਹਿਣੀ ਸ਼ੁਰੂ ਹੋ ਚੁੱਕੀ ਹੈ। ਹਾਲਾਂਕਿ ਜਦੋਂ ਪਹਿਲੇ ਦੌਰ ਦੀ ਅਸੀਂ ਗੱਲ ਕਰਦੇ ਹਾਂ ਤਾਂ ਪ੍ਰਵਾਸੀ ਜਦੋਂ ਐਂਟਰੀ ਕਰੀ ਸੀਗੀ ਤਾਂ ਉਸ ਸਮੇਂ ਦੇ ਦੌਰਾਨ ਪਿੰਡਾਂ ਦੇ ਵਿੱਚ ਇਹ ਹਾਲਾਤ ਨਹੀਂ ਸੀ ਦਿਖਦੇ। ਪ੍ਰਵਾਸੀ ਸਿਰਫ ਸੀਮਤ ਸੀਗੇ ਪਹਿਲਾਂ ਸ਼ਹਿਰਾਂ ਦੇ ਵਿੱਚ ਰਿਕਸ਼ੇ ਚਲਾਉਣ ਨੂੰ ਲੈ ਕੇ, ਰਿਕਸ਼ਿਆਂ ਤੋਂ ਬਾਅਦ ਸਬਜ਼ੀ ਦਾ ਕੰਮ ਇਹਨਾਂ ਦੇ ਕੋਲੇ ਆਇਆ। ਫਿਰ ਹੌਲੀ ਹੌਲੀ ਜੇ ਕਰੀਏ ਪਿੰਡਾਂ ਦੇ ਵਿੱਚ ਝੋਨਾ ਲਾਉਣ ਨੂੰ ਲੈ ਕੇ ਪ੍ਰਵਾਸੀ ਉਨੇ ਕੁ ਸਮੇਂ ਲਈ ਐਂਟਰੀ ਹੁੰਦੀ ਸੀ ਤੇ ਉਦੋਂ ਬਾਅਦ ਵਾਪਸ ਚਲੇ ਜਾਂਦੇ ਸੀਗੇ। ਫਿਰ ਉਦੋਂ ਬਾਅਦ 'ਚ ਸਾਡੇ ਵੀਰ ਭਾਈਆਂ ਨੇ ਸੋਚਿਆ ਕਿ ਆਖਰ ਹਰ ਵਾਰੀ ਸਾਨੂੰ ਪ੍ਰਵਾਸੀ ਲੱਭਣ 'ਚ ਦਿੱਕਤ ਆਉਂਦੀ ਹੈ, ਤਾਂ ਅਸੀਂ ਕਿਉਂ ਨਾ ਆਪਦੇ ਉੱਥੇ ਹੀ ਇੱਕ ਇੱਕ ਦੋ ਦੋ ਪ੍ਰਵਾਸੀ ਰੱਖਣੇ ਸ਼ੁਰੂ ਕਰੀਏ, ਤਾਂ ਕਿ ਘਰ ਦਾ ਜਿਹੜਾ ਖੇਤ ਦਾ ਕੰਮ ਹੈ ਉਹ ਬਾਕੀ ਸਾਂਭਣਾ ਸ਼ੁਰੂ ਕਰ ਦੇਣਗੇ। ਸਾਡੇ ਮੁੰਡਿਆਂ ਨੇ ਬਾਹਰਲੀ ਫਲੈਟ ਫੜ ਲਈ। ਉਦੋਂ ਬਾਅਦ 'ਚ ਪ੍ਰਵਾਸੀ ਪੱਕੇ ਤੌਰ ਦੇ ਉੱਤੇ ਪਰਿਵਾਰਾਂ ਦੇ ਨਾਲ ਵੀ ਰਹਿਣੇ ਸ਼ੁਰੂ ਕਰੇ। ਸਾਰੇ ਇਹਨਾਂ ਦੇ ਵਿੱਚ ਮਾੜੇ ਨਹੀਂ ਹੈਗੇ, ਇਹ 'ਚ ਇਹ ਇਸ ਲਈ ਕਹਿਣਾ ਵੀ ਬਣਦਾ ਕਿਉਂਕਿ ਬਹੁਤ ਸਾਰੇ ਚੰਗੇ ਲੋਕ ਵੀ ਹੈਗੇ ਨੇ ਜਿਨ੍ਹਾਂ ਦੇ ਸਿਰ ਦੇ ਉੱਤੇ ਸਾਡੇ ਕਰੋੜਾਂ ਦੇ ਜ਼ਿਆਦਾ ਛੱਡ ਕੇ ਜਿਹੜੇ ਪੰਜਾਬੀ ਨੇ ਉਹ ਆਪ ਖੁਦ ਪ੍ਰਵਾਸੀ ਬਣੇ ਹੋਏ ਨੇ ਵਿਦੇਸ਼ਾਂ 'ਚ ਜਾ ਕੇ। ਹੁਣ ਇਸ ਸਭ ਦੇ ਵਿੱਚ ਜਿਹੜੇ ਹਾਲਾਤ ਬਣੇ ਨੇ, ਸਭ ਤੋਂ ਪਹਿਲੀ ਗੱਲ ਤਾਂ ਦੇਖੋ, ਕਾਨੂੰਨ ਆਪਦੇ ਹੱਥ 'ਚ ਲੈਣ ਦੀ ਕੋਈ ਤੁਕ ਨਹੀਂ ਬਣਦੀ ਹੈਗੀ। ਬੱਚੇ ਨਾਲ ਜੋ ਹੋਇਆ ਉਹਨੂੰ ਦੇਖ ਕੇ ਕਿ ਕਿਵੇਂ ਆਖਰ ਉਹਦਾ ਜਿਹੜਾ ਕਤਲ ਕੀਤਾ ਗਿਆ, ਤਾਂ ਉਹਦੇ ਨਾਲ ਜਿਹੜੀ ਹੋਈ ਦਰਿੰਦਗੀ ਆ ਉਦੋਂ ਵੀ ਜ਼ਿਆਦਾ ਲੂੰ ਕੰਡੇ ਖੜੇ ਕਰ ਦਿੰਦੀ ਆ ਸਰੀਰ ਦੇ ਜਦੋਂ ਉਹ ਗੱਲ ਯਾਦ ਆਉਂਦੀ ਆ। ਪਰ ਇਹਦੇ ਨਾਲ ਇਹ ਵੀ ਹੈ ਵੀ ਆਖਰ ਸਾਰਿਆਂ ਦਾ ਇੱਕੋ ਜਿਹਾ ਰੋਲ ਨਹੀਂ ਹੁੰਦਾ, ਕਿਉਂਕਿ ਲੋਕ ਸਾਡੇ 'ਚ ਵੀ ਬਥੇਰੇ ਗਲਤ ਨੇ, ਤਾਂ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਸਾਰੀ ਕਮਿਊਨਿਟੀ ਦੇ ਉਲਟ ਹੋ ਜਾਈਏ। ਪ੍ਰਵਾਸੀਆਂ ਨੂੰ ਲੈ ਕੇ ਜਿਹੜੇ ਹਾਲਾਤ ਬਣੇ ਨੇ ਉਹਦੇ ਵਾਸਤੇ ਰੂਲ ਰੈਗੂਲੇਸ਼ਨ ਸਖਤ ਬਣਾਉਣ ਦੀ ਲੋੜ ਹੈ, ਤਾਂ ਕਿ ਜਿਵੇਂ ਅਸੀਂ ਹਿਮਾਚਲ ਦੀ, ਉੱਤਰਾਖੰਡ ਦੀ, ਰਾਜਸਥਾਨ ਦੀ ਜਦੋਂ ਗੱਲ ਕਰਦੇ ਹਾਂ ਤਾਂ ਉੱਥੇ ਦਾ ਕ੍ਰਾਈਟੇਰੀਆ ਉੱਥੇ ਦੇ ਡੈਮੋਗ੍ਰਾਫਿਕ ਸਿਸਟਮ ਦੇ ਨਾਲ ਬਣਾਇਆ ਗਿਆ, ਉੱਥੇ ਦੀ ਲੈਂਡ ਦੇ ਅਕੋਰਡਿੰਗ ਬਣਾਇਆ ਗਿਆ। ਪਰ ਇਹਦੇ 'ਚ ਇਹ ਹੈ ਵੀ ਇਹ ਲੋੜ ਸ਼ਾਇਦ ਸਾਰੇ ਕਿਤੇ ਜਾਪ ਰਹੀ ਹੈ ਵੀ ਜ਼ਰੂਰਤ ਬਣ ਚੁੱਕੀ ਆ। ਅੱਜ ਜੇ ਦੇਖੀਏ ਪਿੰਡਾਂ ਦੇ ਵਿੱਚ ਮਤੇ ਪੈ ਰਹੇ ਨੇ। ਇਹ ਖੈਰ ਪਹਿਲਾਂ ਜਾਗ ਜਾਣਾ ਚਾਹੀਦਾ ਸੀ ਵੀ ਤੁਸੀਂ ਤਸਦੀਕ ਬਿਨਾਂ ਦੇਖੇ ਕਿੱਥੇ ਕਰੀ। ਮੋਹਾਲੀ ਦੇ ਜੇ ਗੱਲ ਕਰ ਲਈਏ ਤਾਂ ਮੋਹਾਲੀ ਦੇ ਵਿੱਚ ਵੀ ਜੇ ਦੇਖੀਏ ਤੁਸੀਂ ਜਦੋਂ ਦੇਖੋਗੇ ਕਿ ਸਾਡੇ ਆਪਦੇ ਲੋਕਾਂ ਦੇ ਜਾਗੇ ਹੋਏ ਲਾਲਚਾਂ ਨੇ ਕਿਵੇਂ ਆਖਰਕਾਰ ਕਲੋਨੀਆਂ ਦੀ ਕਲੋਨੀਆਂ ਖੜ੍ਹੀਆਂ ਕਰਤੀਆਂ। ਕੋਈ ਬਿਲਡਰ ਹੈ, ਉਹਨੂੰ ਪਤਾ ਵੀ ਮੈਨੂੰ 100-150 ਬੰਦਾ ਚਾਹੀਦਾ ਜਾਂ 50 ਬੰਦੇ ਚਾਹੀਦੇ ਆ, ਉਹ ਲਗਾਤਾਰ ਉਹਨਾਂ ਦੀ ਆਪ ਹੀ ਰਹਿਣ ਦੀ ਵਿਵਸਥਾ ਕਰਦਾ, ਖਾਣ ਪੀਣ ਦੀ ਵਿਵਸਥਾ ਕਰਦਾ ਤਾਂ ਕਿ ਕਿਤੇ ਹੋਰ ਨਾ ਜਾਣ। ਪੈਸੇ ਵੀ ਉਹਨਾਂ ਨੂੰ ਦਿੰਦਾ ਤੇ ਉਹਨਾਂ ਦੇ ਜਦੋਂ ਕੋਈ ਦੁੱਖ ਸੁੱਖ ਹੁੰਦਾ ਉਹਦੇ ਵਾਸਤੇ ਵੀ ਪੈਸੇ ਅਲੱਗ ਤੋਂ ਦਿੰਦਾ। ਫਿਰ ਉਹੀ ਸਾਡੇ ਲੋਕ ਨੇ ਕੱਲ੍ਹ ਨੂੰ ਲੀਡਰ ਵੀ ਬਣ ਗਏ, ਕਿਉਂਕਿ ਪੋਲੀਟੀਕਲ ਸਿਸਟਮ ਦੇ ਨਾਲ ਜੁੜ ਕੇ ਉਹਨਾਂ ਨੂੰ ਪਾਵਰ ਹੱਥ 'ਚ ਲੈਣੀ ਸੀ। ਫਿਰ ਉਹਨਾਂ ਨੇ ਉਹਨਾਂ ਦੀਆਂ ਵੋਟ, ਆਧਾਰ ਕਾਰਡ ਵੀ ਬਣਵਾਏ, ਵੋਟਾਂ ਵੀ ਬਣਵਾਈਆਂ। ਸਾਡੇ ਵਰਗੇ ਨੇ ਆਧਾਰ ਕਾਰਡ ਬਣਵਾਉਣਾ ਹੋਵੇ ਸੌਖਾ ਨਹੀਂ ਬਣਦਾ ਹੈਗਾ, ਪਰ ਇਹਨਾਂ ਵਾਸਤੇ ਜੇ ਦੇਖਿਆ ਜਾਵੇ ਉੱਥੇ ਬੈਠੇ ਬਿਠਾਏ ਆਧਾਰ ਕਾਰਡ ਵੀ ਬਣੇ, ਵੋਟਾਂ ਵੀ ਬਣੀਆਂ। ਉਦੋਂ ਬਾਅਦ ਦੇ ਵਿੱਚ ਪੋਲੀਟੀਕਲ ਸਿਸਟਮ ਦੇ ਵਿੱਚ ਵੀ ਇਹਨਾਂ ਦੀ ਐਂਟਰੀ ਹੋ ਗਈ। ਹੁਣ ਇਹ ਪੋਲੀਟੀਕਲ ਸਿਸਟਮ ਦੀ ਜ਼ਰੂਰਤ ਬਣ ਚੁੱਕੇ ਨੇ। ਸਾਡੀ ਗੱਲ ਸੁਣਨ ਕਿਉਂ? ਕਿਉਂਕਿ ਅਸੀਂ ਇੱਕ ਨਹੀਂ ਹੈਗੇ। ਉੱਥੇ ਛੋਟਾ ਜਿਹਾ ਲਾਲਚ ਦੇ ਕੇ ਜਾਂ ਉਹਨਾਂ ਨੂੰ ਕਹਿ ਕੇ ਕੋਈ ਗੱਲ, ਜਾਂ ਉਹਨਾਂ ਨੇ ਵਿਚਾਰੇ ਆਪ ਅੱਗੇ ਜੇ ਕਿਹਾ ਜਾਵੇ ਉਹ ਉਹਨਾਂ ਦੇ ਹੱਥ ਨੇ, ਕਿਉਂਕਿ ਉੱਥੇ ਉਹਨਾਂ ਦਾ ਰੁਜ਼ਗਾਰ ਚੱਲਦਾ ਹੈ, ਉਹਨਾਂ ਦੇ ਕਹੇ ਤੋਂ ਵੋਟਾਂ ਪਈ ਜਾ ਰਹੀਆਂ ਨੇ। ਹੁਣ ਇਹਦੇ ਵਿੱਚ ਜ਼ਰੂਰਤ ਹੈ ਰੂਲ ਰੈਗੂਲੇਸ਼ਨ ਬਣਾਉਣ ਦੀ, ਕਿਉਂਕਿ ਨਹੀਂ ਜਿੰਨਾ ਮਰਜ਼ੀ ਅਸੀਂ ਕਾਸੇ ਦੀ ਦੁਹਾਈ ਦੇਈਏ, ਸਾਡਾ ਜੀ ਉਰੇ ਰੋਕ ਨਹੀਂ ਸਕਦਾ ਸਿਸਟਮ। ਦੇਖੋ ਰੋਕ ਨਹੀਂ ਸਕਦਾ, ਇਹ 'ਚ ਕੋਈ ਦੋ ਰਾਏ ਨਹੀਂ। ਤੁਸੀਂ ਨਾ ਵਾਰੀ ਵਾਰੀ ਮੈਂ ਲੀਡਰਾਂ ਨੂੰ ਕਹੂੰਗਾ ਸਾਨੂੰ ਯਾਦ ਕਰਾਇਆ ਕਰੋ, ਸਾਨੂੰ ਚੰਗੀ ਤਰ੍ਹਾਂ ਪਤਾ ਰੋਕ ਨਹੀਂ ਸਕਦਾ ਹੈਗਾ, ਸਾਨੂੰ ਵੀ ਪਤਾ, ਪਰ ਸਿਸਟਮ ਤਾਂ ਤੁਸੀਂ ਬਣਾਓ ਤਾਂ ਕਿ ਸਿਕਿਉਰ ਮਾਹੌਲ ਰਹੇ। ਸਿਸਟਮ ਤਾਂ ਤੁਸੀਂ ਬਣਾਓ ਕਿ ਆਖਰਕਾਰ ਪੰਜਾਬੀ ਨੂੰ ਇਹ ਨਾ ਲੱਗੇ ਕਿ ਆਖਰ ਮੇਰੇ ਸਿਰ 'ਤੇ ਆ ਕੇ ਕੋਈ ਬਹਿ ਗਿਆ। ਸਾਡੇ ਜਿਹੜੇ ਪੰਜਾਬੀ ਵੀ ਬਾਹਰ ਗਏ ਨੇ, ਹਾਲਾਤ ਜੇ ਦੇਖਿਆ ਜਾਵੇ ਉਹਨਾਂ ਦੇ ਵੀ ਕੋਈ ਬਹੁਤੇ ਚੰਗੇ ਨਹੀਂ। ਉੱਥੇ ਵੀ ਹਾਲਾਤ ਇਸ ਕਰਕੇ ਝੰਡੇ ਚੱਕ ਲਏ ਲੋਕਾਂ ਨੇ, ਚਾਹੇ ਪੰਜਾਬ ਚਾਹੇ ਬਾਕੀ ਦੇਸ਼ਾਂ 'ਚੋਂ ਗਏ ਪ੍ਰਵਾਸੀ ਨੇ ਜਿਹੜੇ, ਤੁਸੀਂ ਦੇਖੋ ਤਾਂ ਸਹੀ ਲੋਕ ਕਿਵੇਂ ਸੜਕਾਂ 'ਤੇ ਉਤਰੇ ਹੋਏ ਨੇ ਉਹਨਾਂ ਦੇ ਖਿਲਾਫ। ਇਹ ਜਦੋਂ ਤੱਕ ਸਿਸਟਮ, ਆਬਾਦੀ ਵੱਧ ਗਈ ਆ, ਆਬਾਦੀ ਦੇ ਉੱਤੇ ਕੋਈ ਕੰਟਰੋਲ ਨਹੀਂ, ਸੋਚ ਵੀ ਨਹੀਂ ਰਹੇ ਸਾਡੇ ਵਾਲੇ ਵੀ ਕਰੀਏ ਅਸੀਂ ਕੰਟਰੋਲ। ਖੁਸ਼ ਹੁੰਦੇ ਨੇ ਚੀਨ ਤੋਂ ਅੱਗੇ ਵਗ ਗਏ ਜੀ ਅਸੀਂ। ਹੁਣ ਹਾਲਾਤ ਇਹ ਨੇ ਵੀ ਆਬਾਦੀ ਸਾਡੀ ਵੱਧ ਰਹੀ ਆ ਹਰੇਕ ਜਗ੍ਹਾ ਦੇ ਉੱਤੇ। ਇਕੱਲੇ ਪੰਜਾਬ ਦੀ ਨਹੀਂ ਗੱਲ ਕਰ ਰਿਹਾ ਮੈਂ, ਆਲ ਓਵਰ ਵਰਲਡ ਦੀ ਗੱਲ ਕਰ ਰਿਹਾ। ਉੱਥੇ ਲਗਾਤਾਰ ਆਬਾਦੀਆਂ ਵਧਣੀਆਂ ਸ਼ੁਰੂ ਹੋ ਗਈਆਂ। ਜਿਵੇਂ ਉਰੇ ਪ੍ਰਵਾਸੀਆਂ ਨੂੰ ਤੁਸੀਂ ਕਹਿੰਦੇ ਹੋ ਵੀ ਇੱਕ ਆਇਆ, ਘਰ ਵਾਲੀ ਆਈ, ਬੱਚੇ ਆਏ, ਪਰਿਵਾਰ ਆਇਆ, ਭਾਈ ਭਤੀਜੇ ਆ ਗਏ, ਅੱਗੇ ਤੋਂ ਆਏ, ਸਾਨੇ ਵੀ ਐਂ ਕਰਿਆ। ਇੱਕ ਜਣਾ ਸ਼ਿਫਟ ਹੋਇਆ, ਫਿਰ ਘਰ ਵਾਲੀ ਬੁਲਾਈ, ਫਿਰ ਜਵਾਕ ਜੰਮ ਲਏ, ਫਿਰ ਭਾਈ ਬੁਲਾ ਲਿਆ, ਮਾਂ ਬੁਲਾ ਲਈ, ਸਾਰਾ ਟੱਬਰ ਹੀ ਸ਼ਿਫਟ ਕਰ ਲਿਆ ਉੱਥੇ। ਇਹ ਸਟਰਕਚਰ ਹੈ ਜਿਹੜਾ ਕੋਈ ਵੀ ਸਰਕਾਰਾਂ ਨੇ, ਮੈਂ ਤਾਂ ਵਿਦੇਸ਼ਾਂ ਨੂੰ ਵੀ ਕਹੂੰਗਾ ਇਹ ਗੱਲ, ਇਕੱਲੇ ਮੈਂ ਇਹ ਨਹੀਂ ਹੈਗਾ ਅਸੀਂ ਆਪਦਾ ਲਾਲਚ ਤੱਕ ਕੇ ਜਾਂ ਆਪਦਾ ਉਰੇ ਦਾ ਸਿਸਟਮ ਦੇਖ ਕੇ ਇਹ ਗੱਲ ਕਹੀਏ। ਵਿਦੇਸ਼ਾਂ ਨੂੰ ਵੀ ਇਹੀ ਸਿਸਟਮ ਬਣਾਉਣਾ ਚਾਹੀਦਾ ਵੀ ਇਹਨਾਂ ਨੂੰ ਬੰਨੋ, ਫਾਲਤੂ ਜੇ ਕੋਈ ਆਉਂਦਾ ਕਰਦਾ। ਸਾਨੂੰ ਵੀ ਇਹੀ ਸਿਸਟਮ ਬਣਾਉਣਾ ਪਊਗਾ, ਨਹੀਂ ਫਿਰ ਹਾਲਾਤ ਨੇ ਜਿਹੜੇ, ਕਿੰਨੀ ਮਰਜ਼ੀ ਦੁਹਾਈਆਂ ਤੁਸੀਂ ਸੰਵਿਧਾਨ ਕਾਨੂੰਨ ਦੀ ਦੇ ਲਓ, ਹਾਲਾਤ ਨਹੀਂ। ਨੇਪਾਲ 'ਚ ਦੇਖ ਲਓ ਕੀ ਆ, ਉੱਥੇ ਵੀ ਸਾਰਾ ਕੁਝ ਸੀਗਾ। ਹੋਰ ਪਾਸੇ ਜਿਹੜੇ ਹੋ ਰਹੇ ਨੇ ਐਡੇ ਐਡੇ ਵਿਦਰੋਹ, ਉੱਥੇ ਵੀ ਦੇਖ ਲਓ। ਉਰੇ ਨਾ ਕਿਤੇ ਪੋਲੀਟੀਕਲ ਲੌਬੀ ਨੂੰ ਇਸ ਤਰ੍ਹਾਂ ਦਾ, ਜੇ ਲੋਕ ਉਰੇ ਜਾ ਕੇ ਔਖਾ ਹੋ ਜਾਊਗਾ ਇਹਨਾਂ ਦੇ ਵਾਸਤੇ। ਇਸ ਕਰਕੇ ਦੇਖੋ ਗੱਲ ਇਹ ਹੈ ਵੀ ਜਿਹੜੇ ਲੋਕਾਂ ਨੂੰ ਅਸੀਂ ਤਸਵੀਰਾਂ ਆ ਰਹੀਆਂ ਨੇ, ਤੰਗ ਪਰੇਸ਼ਾਨ ਕਰ ਰਹੇ ਆ, ਉਹ ਵੀ ਨਾ ਕਰੋ। ਅਸੀਂ ਤਾਂ ਯਾਰ ਇੱਕ ਜਾਨਵਰ ਨੂੰ ਦੇਖ ਕੇ ਰੋਟੀ ਪਾਉਣ ਤੱਕ ਜਾਂਦੇ ਹਾਂ ਕਿ ਤੁਸੀਂ ਜਿਉਂਦੇ ਜਾਗਦੇ ਇਨਸਾਨਾਂ ਨੂੰ, ਉਹਨਾਂ ਦੇ ਵੀ ਬੱਚੇ ਨੇ, ਉਹਨਾਂ ਦੇ ਵੀ ਪਰਿਵਾਰ ਨੇ, ਜਾ ਰਹੇ ਨੇ। ਪਰ ਇਹਦੇ ਵਿੱਚ ਇਹ ਵੀ ਹੈ ਵੀ ਉਹਨਾਂ ਨੂੰ ਸਿਸਟਮ ਦੇ ਤਹਿਤ ਬਣਾਓ। ਆ ਤੁਸੀਂ ਬਹੁਤ ਵਧੀਆ ਉਪਰਾਲਾ ਕਰਿਆ ਤਸਦੀਕਾਂ ਵਾਲਾ, ਤਸਦੀਕਾਂ ਵਾਲਾ ਕੰਮ ਨੂੰ ਵੀ ਕਰ ਲਓ ਤਾਂ ਤੁਹਾਡੀ ਬਹੁਤ ਹੱਦ ਤੱਕ ਤੁਸੀਂ ਸੁਖਾਲੇ ਹੋ ਜਾਓਗੇ। ਦੂਜੀ ਗੱਲ ਰਹੀ ਪੋਲੀਟੀਕਲ ਲੀਡਰਾਂ ਨੂੰ ਸਵਾਲ ਜ਼ਰੂਰ ਕਰੋ। ਕੋਈ ਵੀ ਪੋਲੀਟੀਕਲ ਲੌਬੀ ਆਉਂਦੀ ਹੈ, ਸਵਾਲ ਜ਼ਰੂਰ ਕਰੋ। ਕਿਹੜਾ ਵੀ ਲੀਡਰ ਆਉਂਦਾ, ਉਹਨੂੰ ਇਹ ਜ਼ਰੂਰ ਪੁੱਛੋ ਵੀ ਤੁਸੀਂ ਸਾਡੇ ਲਈ ਇਹਦੇ ਮਸਲੇ ਤੇ ਕੁਝ ਕਰੋਗੇ ਜਾਂ ਨਹੀਂ ਕਰੋਗੇ। ਇਹ ਤੁਹਾਡਾ ਹੈਡੇਕ ਹੈ, ਤੁਹਾਡੇ ਕੋਲ ਵਕੀਲ ਨੇ, ਤੁਹਾਡੇ ਕੋਲ ਸਿਸਟਮ ਹੈ, ਤੁਹਾਡੇ ਕੋਲ ਅੱਗੇ ਕਾਨੂੰਨ ਬਣਾਉਣ ਦੀਆਂ ਤਾਕਤਾਂ ਨੇ। ਜੇਕਰ ਤੁਸੀਂ ਨਹੀਂ ਕਰਦੇ, ਕਦੇ ਨਾ ਵੋਟ ਪਾਓ, ਨੋਟਾ ਨੂੰ ਜਿਤਾਓ। ਜੇਕਰ ਨੋਟਾ ਨੂੰ ਜਿਤਾਓਗੇ ਤੁਸੀਂ ਤਾਂ ਉਦੋਂ ਬਾਅਦ ਦੇ ਵਿੱਚ ਅੱਧੇ ਮਸਲੇ ਹੱਲ ਹੋਣ ਲੱਗ ਜਾਣਗੇ। ਮਜਬੂਰੀ ਵਸ਼ ਕਿਸੇ ਨਾ ਕਿਸੇ ਨੂੰ ਵੋਟ ਪਾ ਦਿੰਦੇ ਹੋ, ਨੋਟਾ ਨੂੰ ਕਾਹਨੂੰ ਖਰਾਬ ਕਰਨੀ ਆ, ਤੇ ਹੁੰਦਾ ਫਿਰ ਹਾਲਾਤ ਇਹ ਨੇਗੇ। ਇਸ ਕਰਕੇ ਉਹਨਾਂ ਨੂੰ ਕੁਛ ਨਾ ਕਹੋ, ਉਹਨਾਂ ਦਾ ਰਹਿਣਾ ਵੀ ਬਣਦਾ, ਉਹਨਾਂ ਦਾ ਉਰੇ ਮਿਹਨਤ ਕਰਨਾ ਵੀ ਬਣਦਾ। ਪਰ ਇਹ ਗੱਲ ਠੀਕ ਹੈ ਵੀ ਉਹਨਾਂ ਦੇ ਵਿੱਚ ਕ੍ਰਿਮੀਨਲ ਲੌਬੀ ਨੂੰ ਲੈ ਕੇ ਤਾਂ ਭਗਵੰਤ ਮਾਨ ਹੋਰਾਂ ਨੇ ਕਹਿਤਾ ਵੀ ਅਸੀਂ ਸਖਤ ਕਾਰਵਾਈ ਕਰਾਂਗੇ, ਤੇ ਖੈਰ ਹੁੰਦੀ ਵੀ ਹੈ, ਨਾਲ ਦੀ ਨਾਲ ਫੜਿਆ ਗਿਆ ਉਹ ਖੈਰ। ਪਰ ਬੱਚੇ ਨਾਲ ਹੋਈ ਦਰਿੰਦਗੀ ਜਿਉਂ-ਜਿਉਂ ਯਾਦ ਆਉਂਦੀ ਹੈ ਤਾਂ ਦੁਬਾਰੇ ਗੱਲ ਇਹ ਕਹਿਣ ਨੂੰ ਜੀ ਨਹੀਂ ਕਰਦਾ। ਪਰ ਫਿਰ ਵੀ ਚਲੋ, ਕਿਉਂਕਿ ਅਸੀਂ ਇੱਕ ਸਿਸਟਮ ਦੇ ਬੰਨੇ ਹੋਏ ਹਾਂ, ਕਾਨੂੰਨ ਦੇ ਬੰਨੇ ਹੋਏ ਹਾਂ, ਤੇ ਉਹਨਾਂ ਨੂੰ ਵੀ ਰਹਿਣ ਦਿਓ, ਉਹਨਾਂ ਨੂੰ ਵੀ ਪਰੇਸ਼ਾਨ ਨਾ ਕਰੋ, ਨਾ ਕੋਈ ਕਿਸੇ ਤੋਂ ਮਾਰ ਕੁੱਟ ਕਰੋ। ਸ਼ਾਂਤੀ ਦੇ ਨਾਲ ਮਸਲਾ ਵਿਚਾਰਨ ਦੀ ਲੋੜ ਹੈ ਤੇ ਇਹਦਾ ਹੱਲ ਵੀ ਸ਼ਾਂਤੀ ਨਾਲ ਹੀ ਨਿਕਲੂਗਾ।